ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗਗਨਦੀਪ ਪੂਜਾ, ਤੁਸੀਂ ਦੇਖ ਰਹੇ ਹੋ Punjab News Today. Punjab ਭਰ ਵਿੱਚ ਜਿੱਥੇ ਗਰਮੀ ਨੇ ਜ਼ੋਰ ਫੜਿਆ ਹੋਇਆ, ਉੱਥੇ ਇਸ ਨੂੰ ਹੋਰ ਐਡ ਆਨ ਕਰ ਰਹੀ ਹੈ। ਕਣਕ ਦੀ ਜਿਹੜੀ ਨਾੜ ਨੂੰ ਅੱਗ ਲਾਉਣਾ ਹੈ, ਉਹ ਗਰਮੀ 'ਚ ਹੋਰ ਇਜ਼ਾਫਾ ਕਰ ਰਿਹਾ ਹੈ ਔਰ ਪ੍ਰਦੂਸ਼ਣ 'ਚ ਵੀ ਵਾਧਾ ਕਰ ਰਿਹਾ ਹੈ। ਨਾ ਕੇਵਲ ਪ੍ਰਦੂਸ਼ਣ ਵੱਧ ਰਿਹਾ ਔਰ ਕੀਮਤੀ ਜਾਨਾਂ ਵੀ ਇਸ ਧੂੰਏਂ ਕਰਕੇ ਜਾ ਚੁੱਕੀਆਂ ਨੇ। ਇੱਕ ਪਰਿਵਾਰ ਦੇ ਤਿੰਨ ਜੀ, ਉਹਨਾਂ ਦੀ ਮੌਤ ਹੋ ਜਾਂਦੀ ਹੈ। ਇੱਕ ਵੱਖਰੇ ਥਾਂ ਤੇ ਘਟਨਾ ਹੁੰਦੀ ਹੈ, ਇੱਕ ਔਰਤ ਦੀ ਮੌਤ ਹੋ ਜਾਂਦੀ ਹੈ। ਔਰ ਸੰਗਰੂਰ ਜ਼ਿਲ੍ਹੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਉੱਥੇ ਲਾਈਵ ਸਟਾਕ ਵੀ ਪ੍ਰਭਾਵਿਤ ਹੋਇਆ, ਭੇਡਾਂ ਬੱਕਰੀਆਂ ਵੀ ਜਲ ਗਈਆਂ। ਅੰਮ੍ਰਿਤਸਰ ਜ਼ਿਲ੍ਹੇ 'ਚ ਇੱਕ ਘਰ ਨੂੰ ਅੱਗ ਲੱਗ ਜਾਂਦੀ ਹੈ, ਟਰੈਕਟਰ ਤੱਕ ਸੜ ਗਏ। ਔਰ ਇਹ ਘਟਨਾਵਾਂ ਜਿਹੜੀਆਂ ਜਿੱਥੇ ਡੈਥਸ ਹੋਈਆਂ ਨੇ ਮੌਤਾਂ, ਉਹ ਵੀ ਅੰਮ੍ਰਿਤਸਰ ਜ਼ਿਲ੍ਹੇ 'ਚ ਹੋਈਆਂ ਨੇ। ਔਰ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ ਤਾਂ 15 ਮਈ ਤੱਕ ਡਾਟਾ ਸਾਡੇ ਕੋਲ ਜੋ ਰਿਮੋਟ ਸੈਂਸਿੰਗ ਤੇ ਪੋਲੂਸ਼ਨ ਕੰਟਰੋਲ ਬੋਰਡ ਪ੍ਰੋਵਾਈਡ ਕਰਦਾ ਹੈ, 8357 ਜਿਹੜੀਆਂ ਘਟਨਾਵਾਂ ਅੱਗ ਦੀਆਂ ਇਸ ਸੀਜ਼ਨ ਵਿੱਚ ਹੋ ਚੁੱਕੀਆਂ ਨੇ। ਤੁਹਾਨੂੰ ਦੱਸ ਦਈਏ, ਮਹਿਤਾ ਵਿਖੇ ਇੱਕ ਮੋਟਰਸਾਈਕਲ ਸਵਾਰ ਖੇਤ ਵਿੱਚ ਕਣਕ ਦੇ ਨਾੜ ਨੂੰ ਲਗਾਈ ਅੱਗ ਦੇ ਮੱਕੜ ਜਾਲ 'ਚ ਅਜਿਹਾ ਫਸਿਆ ਕਿ ਖਤਰਨਾਕ ਧੂੰਏਂ ਨੇ ਇੱਕ ਹੀ ਪਰਿਵਾਰ ਦੇ ਤਿੰਨ ਮੈਂਬਰਾਂ ਦੀ ਬਲੀ ਲੈ ਲਈ, ਜਿਸ ਵਿੱਚ ਇੱਕ 2.5 ਸਾਲ ਦਾ ਮਾਸੂਮ, ਪਿਤਾ ਅਤੇ ਦਾਦੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਿਆ। ਇਸ ਦੁਖਦਾਈ ਘਟਨਾ ਨੇ ਪਿੰਡ ਕੋਟਲਾ ਦਾ ਇੱਕ ਪੂਰਾ ਪਰਿਵਾਰ ਹੀ ਉਜਾੜ ਕੇ ਰੱਖਤਾ। ਇਸੇ ਪ੍ਰਕਾਰ ਹੀ ਬੀਤੇ ਦਿਨੀ ਥਾਣਾ ਰਾਜਾ ਸਾਂਸੀ ਅਧੀਨ ਪੈਂਦੇ ਪਿੰਡ ਹੋਠੀਆਂ ਵਿਖੇ ਵੀ ਇੱਕ ਨੌਜਵਾਨ 24 ਸਾਲਾ ਮੋਟਰਸਾਈਕਲ ਤੇ ਆਪਣੀ ਮੰਜ਼ਿਲ ਵੱਲ ਵਧ ਰਿਹਾ ਸੀ। ਰਸਤੇ 'ਚ ਕਿਸੇ ਵੱਲੋਂ ਨਾੜ ਨੂੰ ਅੱਗ ਲਗਾਈ ਅਤੇ ਅੱਗ ਦੇ ਧੂੰਏਂ ਨੇ ਨੌਜਵਾਨ ਨੂੰ ਆਪਣੀ ਲਪੇਟ ਵਿੱਚ ਲੈ ਲਿਆ। ਇਸ ਤੋਂ ਇਲਾਵਾ ਗੁਰਦਾਸਪੁਰ ਜ਼ਿਲ੍ਹੇ ਵਿੱਚ ਵੀ ਇੱਕ ਘਟਨਾ ਵਾਪਰੀ ਹੈ। ਖੇਤਾਂ ਵਿੱਚ ਨਾੜ ਨੂੰ ਲਗਾਈ ਗਈ ਅੱਗ ਕਾਰਨ ਮੋਟਰਸਾਈਕਲ ਤੇ ਜਾ ਰਹੇ ਭੈਣ ਭਰਾ ਜ਼ਖਮੀ ਹੋ ਗਏ। ਦੋਹਾਂ ਜ਼ਖਮੀਆਂ ਨੂੰ ਕਲਾਨੌਰ ਵਿਖੇ ਲਿਜਾਇਆ ਗਿਆ, ਜਿੱਥੇ ਲੜਕੀ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ, ਜਦਕਿ ਭਰਾ ਦੀ ਹਾਲਤ ਨਾਜ਼ੁਕ ਹੋਣ ਕਰਕੇ ਅੰਮ੍ਰਿਤਸਰ ਦੇ ਹਸਪਤਾਲ ਵਿਖੇ ਰੈਫਰ ਕਰ ਦਿੱਤਾ। ਹੁਣ ਤੱਕ 5 ਮੌਤਾਂ ਦੀ ਖਬਰ ਸਾਹਮਣੇ ਆ ਰਹੀ ਹੈ ਕਿ 5 ਮੌਤਾਂ ਵੱਖ-ਵੱਖ ਥਾਵਾਂ ਤੇ, 4 ਅੰਮ੍ਰਿਤਸਰ ਤੇ 1 ਗੁਰਦਾਸਪੁਰ ਜ਼ਿਲ੍ਹੇ ਵਿੱਚ ਹੋਈ ਹੈ। ਪੋਲੂਸ਼ਨ ਕੰਟਰੋਲ ਬੋਰਡ ਦੇ ਚੇਅਰਮੈਨ ਪ੍ਰੋਫੈਸਰ ਆਦਰਸ਼ਪਾਲ ਨਾਲ ਗੱਲ ਕਰਦੇ ਹਾਂ ਕਿ ਪੋਲੂਸ਼ਨ ਕੰਟਰੋਲ ਬੋਰਡ ਜਾਂ ਸਰਕਾਰ ਕੀ ਮੈਯਰਸ ਚੁੱਕ ਰਹੀ ਹੈ ਇਸ ਨੂੰ ਕੰਟਰੋਲ ਕਰਨ ਦੇ ਵਾਸਤੇ। Punjab ਪੋਲੂਸ਼ਨ ਕੰਟਰੋਲ ਬੋਰਡ ਦੇ ਚੇਅਰਮੈਨ ਡਾਕਟਰ ਆਦਰਸ਼ਪਾਲ ਸਾਡੇ ਨਾਲ ਜੁੜ ਗਏ ਨੇ। ਡਾਕਟਰ ਸਾਹਿਬ, Punjab News Today ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਗੱਲ ਕੀਤੀ ਜਾ ਰਹੀ ਹੈ ਨਾੜ ਨੂੰ ਅੱਗ ਲੱਗ ਰਹੀ ਹੈ ਤੇ ਉਹਦੇ ਬਚਾਓ ਲਈ ਕੀ ਕਾਰਜ ਕੀਤੇ ਜਾ ਰਹੇ ਨੇ? ਹੁਣ ਵੀ ਆਪਾਂ ਕਹਿ ਸਕਦੇ ਹਾਂ 84 ਦਾ ਜਾਂ 8500 ਅੰਕੜਾ ਜਿਹੜਾ ਅੱਜ ਦੇ ਜੇ ਮਿਲਾ ਲਈਏ ਤਾਂ ਟੱਪ ਜਾਏਗਾ।
ਹਾਂਜੀ ਹਾਂਜੀ, ਬਿਲਕੁਲ ਠੀਕ ਹੈ ਜੀ।
ਇਹ ਸੀਜ਼ਨ ਸਾਰਿਆਂ ਨੂੰ ਜਾਣਕਾਰੀ ਹੈ ਵੀ ਹਾਰਵੈਸਟਿੰਗ ਦਾ ਹੁੰਦਾ ਹੈ ਕਣਕ ਦੀ, ਤੇ ਵੈਸੇ ਤੇ ਕਣਕ 'ਚ ਇਹੋ ਜਿਹੀ ਸਮੱਸਿਆ ਨਹੀਂ ਹੁੰਦੀ, ਪਰ ਇਹ ਕਿਉਂਕਿ ਅਸੀਂ ਝੋਨੇ ਦੇ ਜਿਸ ਤਰ੍ਹਾਂ ਸੁਭਾਅ 'ਚ ਅੱਗ ਜ਼ਿਆਦਾ ਲੱਗਦੀ ਹੈ, ਤੇ ਕਣਕ ਵਾਲੇ 'ਚ ਵੀ ਕਿਸਾਨਾਂ ਨੇ ਇੱਕ ਉਹ ਉਸੇ ਚੀਜ਼ ਨੂੰ ਥੋੜਾ ਅਪਣਾ ਲਿਆ ਜਾਂ ਇੱਕ ਛੋਟੀ ਜਿਹੀ ਸਮੱਸਿਆ ਨੂੰ ਅਸੀਂ ਸੁਲਝਾਉਣ ਵਾਸਤੇ ਉਹ ਛੇਤੀ ਜਿਹੜਾ ਰਸਤਾ ਹੁੰਦਾ ਵੀ ਅੱਗ ਲਗਾ ਦਈਏ ਜਾਂ ਕੋਈ ਕਿਨਾਰੇ ਬਚ ਜਾਂਦੇ ਨੇ। ਹਾਲਾਂਕਿ ਇਹ ਤੇ ਤੂੜੀ ਵਰਤਣ ਵਾਸਤੇ ਬੜੀ ਅੱਛੀ ਹੈ।
ਬਿਲਕੁਲ।
ਤੇ ਪਿਛਲੇ ਕਈ ਸਾਲਾਂ ਤੋਂ ਘਟਿਆ ਤੇ ਹੈਗਾ ਸਿਸਟਮ, ਪਰ ਹਾਲੇ ਵੀ ਕਿਉਂਕਿ ਚਾਹੇ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਵੀ ਅਸੀਂ 8350 ਕੇਸ ਹੁਣ ਤੱਕ ਹੋ ਚੁੱਕੇ ਨੇ, ਤੇ ਪਿਛਲੇ ਅੱਜ ਲਗਭਗ ਅਸੀਂ ਰੋਜ਼ ਦਾ ਡਾਟਾ ਆਉਂਦਾ ਰਹਿੰਦਾ ਰਿਮੋਟ ਸੈਂਸਿੰਗ ਤੋਂ, ਪਿਛਲੇ ਹੀ ਦਿਨਾਂ 'ਚ ਜ਼ਿਆਦਾ ਬਰਨਿੰਗ ਸਭ ਜਗ੍ਹਾ ਰਿਪੋਰਟ ਕੀਤੀ ਗਈ ਹੈ।
ਕੀ ਕਾਰਨ ਡਾਕਟਰ ਸਾਹਿਬ, ਕੀ ਕਾਰਨ ਮੰਨ ਸਕਦੇ ਹਾਂ ਵੀ ਕਿਉਂ ਇੰਨੀਆਂ ਅੱਗਾਂ ਲੱਗ ਰਹੀਆਂ ਨੇ? ਕਿ ਕੋਡ ਆਫ ਕੰਡਕਟ ਲੱਗਿਆ ਹੋਇਆ ਹੈ ਜਾਂ ਕੀ ਕਾਰਨ ਹੈ? ਕੋਈ ਮਤਲਬ ਐਨਫੋਰਸਮੈਂਟ ਨਹੀਂ ਹੋ ਪਾ ਰਹੀ ਪ੍ਰੋਪਰ?
ਕੁਛ ਮਤਲਬ ਇਹਦੇ 'ਚ ਵੈਸੇ ਤੇ ਇਹ ਮਤਲਬ ਆਪਣੇ ਆਪ 'ਚ ਸਮਝ ਕੇ ਕਰਨ ਵਾਲਾ ਕੀਤਾ ਜਾ ਰਿਹਾ, ਪਰ ਚਲੋ ਸਰਕਾਰ ਦੀ ਇੱਕ ਡਿਊਟੀ ਬਣਦੀ ਹੈ ਵੀ ਅਸੀਂ ਚੈੱਕ ਵੀ ਕਰਦੇ ਹਾਂ। ਤੇ ਇਸ ਸਮੇਂ ਕੁਛ ਇਲੈਕਸ਼ਨ ਦਾ ਵੀ ਕਿਉਂਕਿ ਜ਼ੋਰ ਹੈ, ਇਲੈਕਸ਼ਨ ਦੀ ਡਿਊਟੀਆਂ ਆਫੀਸਰ ਦੀਆਂ ਬਹੁਤ ਲੱਗੀਆਂ ਹੋਈਆਂ ਨੇ। ਸੋ ਡਿਪਟੀ ਕਮਿਸ਼ਨਰ ਸਾਹਿਬਾਨ ਦੇ ਅੰਡਰ ਹਰ ਜ਼ਿਲ੍ਹਾ ਆਉਂਦਾ, ਉਹਨਾਂ ਨੇ ਇੱਕ ਟੀਮ ਬਣਾਉਣੀ ਹੁੰਦੀ ਹੈ ਔਰ ਉਹ ਟੀਮ ਜਦੋਂ ਜਾ ਕੇ ਰਿਪੋਰਟ ਕਰਦੀ ਹੈ, ਉਹ ਚੈੱਕ ਕਰਦੀ ਹੈ, ਤੇ ਉਹਦੇ 'ਚ ਅਸੀਂ ਮਤਲਬ ਪ੍ਰਾਰਥਨਾ ਕਰ ਰਹੇ ਹਾਂ ਸਾਰਿਆਂ ਨੂੰ ਵੀ ਉਹ ਟੀਮਾਂ ਚਾਹੇ ਉਹਨਾਂ ਨੂੰ, ਕਿਉਂਕਿ ਕੰਮ ਡਬਲ ਵੀ ਹੋ ਜਾਂਦਾ ਵੀ ਇਲੈਕਸ਼ਨ ਦੀ ਵੀ ਕੰਮ 'ਚ ਹੈ, ਤੇ ਜਾ ਕੇ ਇਸ ਬਾਰੇ ਜ਼ਰੂਰ ਕਰਨ। ਬਾਕੀ ਕਿਸਾਨਾਂ ਨੂੰ ਵੀ ਚਾਹੀਦਾ ਵੀ ਅਸੀਂ ਸਾਡੇ ਕੋਲ ਮਤਲਬ ਹੋਰ ਬੜੇ ਅੱਛੇ ਸਾਧਨ ਨੇ ਵੀ ਅਸੀਂ ਉਹਨੂੰ ਜਿਹੜਾ ਕੋਈ ਰਹਿੰਦ ਖੂੰਹਦ ਹੈ ਉਹਨੂੰ ਸੰਭਾਲ ਲਈਏ, ਉਹਨੂੰ ਹੱਥ ਨਾਲ ਵੱਢ ਲਈਏ ਜਾਂ ਉਹਨੂੰ ਅੱਗ ਨਾ ਹੀ ਲਗਾਈਏ ਤੇ ਉਹਨੂੰ ਵਿੱਚੇ ਹੀ ਜ਼ਮੀਨ ਦੇ ਵਾਹ ਲਈਏ, ਤੇ ਕੋਈ ਉਹਦੇ ਨਾਲ ਨੁਕਸਾਨ ਨਹੀਂ ਹੁੰਦਾ। ਇਹ ਤੇ ਬੜਾ ਸੌਫਟ ਸਟਬਲ ਹੁੰਦਾ ਹੈ। ਪਰ ਤਾਂ ਵੀ ਜਿਹੜੀ ਉਪਰਾਲੇ ਜਿਸ ਤਰ੍ਹਾਂ ਦੇ ਅਸੀਂ ਇਹ ਇੱਕਦਮ ਨਹੀਂ, ਪਹਿਲੇ ਸਾਲਾਂ 'ਚ ਹੀ ਚੱਲਦੇ ਰਹਿੰਦੇ ਨੇ। ਮੈਂ ਦੱਸਣਾ ਚਾਹਾਂਗਾ ਵੀ ਜੇ ਅਸੀਂ 2022 ਦਾ ਦੇਖੀਏ ਤੇ 2022 'ਚ ਇਸ ਸਮੇਂ ਤੱਕ 14,166 ਕੇਸ ਸੀ ਤੇ 9247, ਤੇ ਅੱਜ ਜੇ ਅਸੀਂ 8357 ਨੇ, ਮਤਲਬ ਪਿਛਲੇ 2 ਸਾਲਾਂ ਦੇ ਹਿਸਾਬ ਨਾਲ ਅਸੀਂ ਘਟਣ ਵਾਲੇ ਪਾਸੇ ਜਾ ਰਹੇ ਹਾਂ ਔਰ ਬੜੀ ਅੱਛੀ ਮਾਤਰਾ 'ਚ ਜਾ ਰਹੇ ਹਾਂ।
ਪਰ ਹਾਲੇ ਜੇ ਡਾਟਾ ਡਾਕਟਰ ਸਾਹਿਬ 31 ਮਈ ਤੱਕ ਦਾ ਜੇ ਆਪਾਂ ਗਿਣਾਂਗੇ, 31 ਮਈ ਤੱਕ ਤਾਂ ਪਿਛਲੇ ਸਾਲ ਦਾ ਜਿਹੜਾ ਅੰਕੜਾ 11,000 ਸਮਥਿੰਗ ਉਹ ਵੀ ਟੱਪ ਜਾਏਗਾ।
ਨਹੀਂ, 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 ਨਹੀਂ ਟੱਪਿਆ। ਜਿਹੜਾ ਮੈਂ ਦੱਸ ਰਿਹਾ, ਮੈਂ 15 ਮਈ ਤੱਕ ਦਾ ਤੁਹਾਨੂੰ ਦੱਸ ਰਿਹਾ, 15 ਮਈ ਤੱਕ 2022 ਨੂੰ 14,166 ਸੀ।
ਤੇ 23 ਚ 9247 ਸੀ ਤੇ ਹੁਣ
ਨਹੀਂ, ਮੈਂ ਜਿਹੜੀ ਬ੍ਰੈਕਟ ਲੈ ਰਿਹਾ 31 ਮਈ ਤੱਕ ਦੀ, ਇਹ ਅਪ੍ਰੈਲ ਤੋਂ।
ਉਹ ਆਏਗਾ, ਉਹ ਵੀ ਆਏਗਾ। ਮੈਂ ਅੱਜ ਦੀ ਗੱਲ ਕਰ ਰਿਹਾ। ਮੇਰਾ ਕਹਿਣ ਦਾ ਮਤਲਬ ਘਟਣ ਵਾਲੇ ਪਾਸੇ ਤੁਰਿਆ, ਇਹ ਇੱਕ ਅੱਛੀ ਗੱਲ ਹੈਗੀ ਹੈ, ਪਰ ਮੈਂ ਤਾਂ ਵੀ ਇਹ ਮੰਨਦਾ ਵੀ ਇਹ ਖਤਮ ਹੋਣਾ ਚਾਹੀਦਾ। ਤੁਹਾਡੀ ਗੱਲ ਬਿਲਕੁਲ ਜਾਇਜ਼ ਹੈ ਵੀ 8000 ਵੀ ਕਿਉਂ, ਹਨਾ?
ਬਿਲਕੁਲ।
ਹਾਂ, ਅਸੀਂ ਉਸ ਤੇ ਸਾਰੇ ਮਤਲਬ ਉਪਰਾਲੇ ਕਰਦੇ ਪਏ ਹਾਂ। ਔਰ ਜਿਵੇਂ ਮੈਂ ਪਹਿਲੇ ਵੀ ਗੱਲ ਕੀਤੀ ਵੀ ਇਹਨੂੰ ਤੇ ਅੱਗ ਲਾਉਣ ਦੀ ਕੋਈ ਮਤਲਬ ਕਾਹਲੀ ਵੀ ਨਹੀਂ ਹੁੰਦੀ, ਸਮੇਂ ਵੀ ਬੜਾ ਹੁੰਦਾ।
ਡਾਕਟਰ ਸਾਹਿਬ, ਜਿਵੇਂ ਅਸੀਂ ਪੈਡੀ ਲਈ ਤੁਸੀਂ ਪੋਲੂਸ਼ਨ ਕੰਟਰੋਲ ਬੋਰਡ ਪਰਚੇ ਕਰਾਉਂਦੇ ਹੋ, ਇਸ ਨਾੜ ਦੇ ਵੀ ਕੋਈ ਪਰਚੇ ਕਰਾਉਂਦੇ ਹੋ ਜਾਂ?
ਹਾਂਜੀ, ਐਕਸ਼ਨ ਟੇਕਨ ਜਿਹੜਾ ਸਿਸਟਮ ਹੈ ਨਾ, ਦੋਨਾਂ 'ਚ ਹੀ ਬਰਾਬਰ ਹੀ ਹੈ।
ਜੀ।
ਜਿਵੇਂ ਇਹ ਵੀ ਡਾਟਾ ਅਸੀਂ ਰਿਮੋਟ ਸੈਂਸਿੰਗ ਤੋਂ ਲੈਂਦੇ ਆ, ਉਹ ਮੈਂ ਜਿਵੇਂ ਦੱਸ ਰਿਹਾ ਸੀ ਵੀ ਉਹ ਡੀਸੀ ਸਾਹਿਬਾਨ ਨੇ ਸਾਰਿਆਂ ਨੇ ਟੀਮਾਂ ਬਣਾਉਣੀਆਂ ਹੁੰਦੀਆਂ, ਸਾਰੇ ਵਿਭਾਗਾਂ ਦੇ ਅਫਸਰ ਜਿਹੜੇ ਉਹਨਾਂ ਕੋਲ ਅਵੇਲੇਬਲ ਹੁੰਦੇ ਆ, ਉਹ ਲੱਗਦੇ ਆ, ਪਰ ਉਹ ਜਾ ਕੇ ਫਿਰ ਰਿਪੋਰਟ ਕਰਦੇ ਆ। ਫਿਰ ਜਿਸ ਖੇਤ ਦੇ ਵਿੱਚ ਅੱਗ ਲੱਗਦੀ ਹੈ, ਉਹਦਾ ਲੌਂਗੀਟਿਊਡ ਲੈਟੀਟਿਊਡ ਪਹਿਲਾਂ ਤੇ ਬੁਝਾਉਣ ਦੀ ਕੋਸ਼ਿਸ਼ ਹੁੰਦੀ ਹੈ ਵੀ ਫਾਇਰ ਟੈਂਡਰ ਜਾਣ, ਉਹ ਬੁਝਾਇਆ ਜਾਵੇ ਤਾਂ ਕਿ ਉਹਨੂੰ ਕੰਟਰੋਲ ਕਰ ਲਿਆ ਜਾਵੇ। ਔਰ ਫਿਰ ਉਹਦਾ ਡਾਟਾ ਜਿਹੜਾ ਰੈਵਨਿਊ ਡਿਪਾਰਟਮੈਂਟ ਹੈ ਉੱਥੋਂ ਲਿੱਤਾ ਜਾਂਦਾ ਹੈ, ਲੌਂਗੀਟਿਊਡ ਲੈਟੀਟਿਊਡ ਦੇਖ ਕੇ ਵੀ ਇਹ ਕਿਸੇ ਨਾਂ ਤੇ ਜਗ੍ਹਾ ਬੋਲਦੀ ਹੈ ਜਾਂ ਖੇਤ ਕਿਸ ਨਾਂ ਦਾ ਬੋਲਦਾ, ਫਿਰ ਉਹਦੇ ਨਾਂ ਦਾ ਚਲਾਨ ਬਣਦਾ। ਫਿਰ ਉਹਦੇ ਨਾਂ ਦੀ ਜਿਹੜੀ ਇਨਵਾਇਰਨਮੈਂਟ ਕੰਪਨਸੇਸ਼ਨ ਹੈ ਵੀ ਜੇ ਕਿੰਨਾ ਜਗ੍ਹਾ ਸੀ ਤੇ ਉਹਦੇ ਹਿਸਾਬ ਨਾਲ ਉਹਨੂੰ ਜੁਰਮਾਨਾ ਲੱਗਦਾ, ਰੈੱਡ ਐਂਟਰੀਜ਼ ਵੀ ਹੁੰਦੀਆਂ। ਸੋ ਇਹ ਐਕਸ਼ਨ ਟੇਕਨ ਜਿਹੜਾ ਹੈ ਇੱਕ ਪ੍ਰਕਿਰਿਆ ਚੱਲਦੀ ਰਹਿੰਦੀ ਹੈ।
ਪਰ ਲੱਗਦਾ ਨਹੀਂ ਇਸ ਸਾਲ ਇਹ ਕਾਰਵਾਈ ਨਾ ਹੀ ਹੋ ਪਾਵੇ ਚੋਣਾਂ ਕਰਕੇ, ਜਿਵੇਂ ਤੁਸੀਂ ਪਹਿਲਾਂ ਕਿਹਾ ਕਿ ਚੋਣ।
ਨਹੀਂ ਨਹੀਂ ਨਹੀਂ, ਮਤਲਬ ਮੈਂ ਉਹ ਇੱਕ ਸੋਚ ਰਿਹਾ ਕਿ ਉਹਦੇ ਕਾਰਨ ਕਿਉਂਕਿ ਆਫੀਸਰਸ ਉਸ ਪਾਸੇ ਵੀ ਇੱਕ ਜ਼ਰੂਰੀ ਕੰਮ ਹੈ ਆਪਣੇ ਕੰਟਰੀ ਦਾ, ਆਪਣੀ ਸਟੇਟ ਦਾ, ਤੇ ਉਹ ਇੱਕ ਥੋੜਾ ਲਿਮਟਿੰਗ ਫੈਕਟਰ ਹੋ ਸਕਦਾ, ਪਰ ਉਹਦਾ ਮਤਲਬ ਜੇ ਘਟੇ ਵੀ ਨੇ ਕੇਸਸ ਤੇ ਇਹਦਾ ਮਤਲਬ ਹੈ ਵੀ ਅਸੀਂ ਉਹਦੇ ਤੇ ਜਾਗ੍ਰਿਤੀ ਨੂੰ ਵੀ ਲੈਂਦੇ ਹਾਂ। ਔਰ ਇਹ ਨਹੀਂ ਹੁੰਦਾ ਵੀ ਜਿਹੜਾ ਪਲਾਨ ਹੈ ਉਹ ਉਸ ਤੋਂ ਪਹਿਲਾਂ ਹੀ ਹੈ, ਉਹ 2-3 ਸਾਲਾਂ ਤੋਂ ਲਗਾਤਾਰ ਕਿਸਾਨਾਂ ਨਾਲ ਇਸ ਗੱਲ ਦੀ ਮਤਲਬ ਜ਼ਿੰਮੇਵਾਰੀ ਵਾਸਤੇ ਵੀ, ਉਹਨਾਂ ਨੂੰ ਅਵੇਅਰਨੈਸ ਵਾਸਤੇ ਵੀ ਔਰ ਐਕਸ਼ਨ ਦਾ ਵੀ ਉਹਨਾਂ ਨੂੰ ਧਿਆਨ ਚ ਰਹਿੰਦਾ।
ਜਿਵੇਂ ਆ ਦੇਖੋ ਤੁਸੀਂ, ਮੌਤਾਂ ਵੀ ਹੋ ਚੁੱਕੀਆਂ ਨੇ, ਇੱਕ ਟੱਬਰ ਦੇ ਤਿੰਨ, ਇੱਕ ਮਾਸੂਮ ਹੈ, ਤਿੰਨ ਵਿਅਕਤੀ ਖਤਮ ਹੋ ਗਏ, ਇੱਕ ਲੜਕੀ ਖਤਮ ਹੋ ਗਈ, ਚਾਰ।
ਹਾਂਜੀ ਹਾਂਜੀ ਹਾਂ ਬਿਲਕੁਲ।
ਇਹਨਾਂ ਦਾ ਮਾਸੂਮਾਂ ਦਾ ਕਾਤਲ ਕੌਣ ਹੈ?
ਨਹੀਂ ਨਹੀਂ, ਬਿਲਕੁਲ, ਉਹ ਤਾਂ ਦੇਖੋ ਜੀ, ਕੋਈ ਵੀ ਜਿਹੜਾ ਗਲਤ ਚੀਜ਼ ਜਿਹੜੀ ਹੋ ਰਹੀ ਹੈ, ਚਾਹੇ ਬਰਨਿੰਗ ਹੈ ਔਰ ਜਾਂ ਜਿਹੜੀ ਚੀਜ਼ਾਂ ਦੀ ਡੈਥ ਹੋਈਆਂ ਜਾਂ ਹੋਰ ਵੀ ਅਸੀਂ ਕੋਈ ਗੈਰ ਕਾਨੂੰਨੀ ਜਿਹੜੀਆਂ ਗੱਲਾਂ ਨੇ, ਉਹ ਉਸੇ ਕੈਟਾਗਰੀ 'ਚ ਆਉਂਦੀਆਂ ਵੀ ਜਿਹੜੀਆਂ ਮਨ੍ਹਾ ਨੇ ਔਰ ਨਹੀਂ ਕਰਨੀਆਂ ਚਾਹੀਦੀਆਂ। ਉਹਦਾ ਇੱਕ ਕਾਨੂੰਨ ਦੇ ਨਾਤੇ ਉਹਦੀਆਂ ਧਾਰਾਵਾਂ ਵੀ ਨੇ, ਸਜ਼ਾਵਾਂ ਵੀ ਨੇ। ਉਹ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬਾਨ ਬਾਕੀਆਂ ਨੂੰ ਉਹ ਗੱਲਬਾਤ ਸਮਝਣੀ ਕਰਕੇ ਉੱਥੇ ਐਕਸ਼ਨ ਲੈਣ ਦਾ ਉਹਨਾਂ ਦੀ ਜਿਹੜੀ ਪ੍ਰਕਿਰਿਆ ਉਹ ਮੇਰੇ ਖਿਆਲ ਚੱਲਣੀ ਚਾਹੀਦੀ ਹੈ।
ਤੁਸੀਂ ਡਿਪਟੀ ਕਮਿਸ਼ਨਰ ਸਾਹਿਬਾਨ ਨੂੰ ਲਿਖਿਆ?
ਨਹੀਂ ਨਹੀਂ, ਬਿਲਕੁਲ, ਉਹ ਗੱਲ ਚੱਲ ਰਹੀ ਹੈ ਜੀ। ਮੇਰੇ ਵੀ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਉਹ ਗੱਲ ਦਾ ਮਤਲਬ ਸਭ ਪੂਰੇ ਸਿਸਟਮ 'ਚ ਕੋਈ ਇੱਕ ਅੱਛੀ ਗੱਲ ਨਹੀਂ ਹੈ, ਤੇ ਉਹਦੇ ਬਾਰੇ ਮੈਂ ਵੀ ਜਿਸ ਤਰ੍ਹਾਂ ਕਿਉਂਕਿ ਬੋਰਡ ਦੇ ਨਾਲ ਹੋਰ ਵੀ ਕੰਮ ਕਈ ਵਾਰੀ ਹੁੰਦੇ ਆ ਵੀ ਪੈਰਲਲ ਕਈ ਚੀਜ਼ਾਂ ਚੱਲ ਰਹੀਆਂ, ਤੇ ਉਹਦੇ ਬਾਰੇ ਮੈਂ ਜ਼ਰੂਰ ਕੋਸ਼ਿਸ਼ ਕਰਾਂਗਾ ਵੀ ਸਭ ਜਗ੍ਹਾ ਤੇ ਜਿਸ ਤਰ੍ਹਾਂ ਵੀ ਕਿਸ ਤਰ੍ਹਾਂ ਦਾ ਉਹਦਾ ਸੁਧਾਰ ਹੋ ਸਕਦਾ ਹੈ ਔਰ ਇਹ ਚੀਜ਼ਾਂ ਨਾ ਰਿਪੀਟ ਹੋਣ ਔਰ ਜਿਹੜੀ ਉੱਥੇ ਰਿਪੋਰਟਿੰਗ ਜਿਹੜੀ ਹੈ ਉਹ ਠੀਕ ਹੋ ਕੇ ਵੀ ਜਿਹਦਾ ਵੀ ਉਹਦਾ ਨੁਕਸਾਨ ਹੋਇਆ ਹੈ ਉਹਨੂੰ ਠੀਕ ਤਰੀਕੇ ਨਾਲ ਜੋ ਵੀ ਉਹਦੀ ਕਾਰਵਾਈ ਬਣਦੀ ਹੈ ਕਰਨੀ ਚਾਹੀਦੀ ਹੈ। ਮੈਂ ਅਪੀਲ ਕਰਾਂਗਾ ਤੁਹਾਡੇ ਮਾਧਿਅਮ ਚੋਂ ਫਿਰ ਸਾਰੇ ਆਪਣੇ ਵੀਰਾਂ ਨੂੰ, ਭਰਾਵਾਂ ਨੂੰ ਵੀ ਚਾਹੇ ਜਾਣ ਬੁੱਝ ਕੇ ਜਾਂ ਕਈ ਵਾਰੀ ਮੈਂ ਦੇਖਿਆ ਕਈ incidents ਵੈਸੇ ਵੀ ਐਕਸੀਡੈਂਟਲ ਵੀ ਹੋ ਜਾਂਦੇ ਆ, ਗਰਮੀ ਇੰਨੀ ਜ਼ਿਆਦਾ ਹੈ, ਮੌਸਮ ਹੈ ਔਰ ਜਿਹੜਾ ਸਾਰਾ ਮਟੀਰੀਅਲ ਹੈ ਖੇਤਾਂ ਦਾ ਸੁੱਕਿਆ ਹੁੰਦਾ ਹੈ, ਕਈ ਵਾਰੀ ਕੋਈ ਸਪਾਰਕਿੰਗ ਹੈ, ਕੋਈ ਅਨਨੋਇੰਗਲੀ ਕਿਸੇ ਨੇ ਕੋਈ ਚੀਜ਼ ਜਲਦੀ ਸੁੱਟ ਦਿੱਤੀ, ਤਾਂ ਮੈਨੂੰ ਲੱਗਦਾ ਇਹ ਵੀ ਵਿੱਚ ਕਈ ਵਾਰੀ ਕਾਰਨ ਬਣ ਜਾਂਦੇ ਨੇ ਔਰ ਕਈ ਵਾਰੀ ਸਿਰਫ ਥੋੜ੍ਹਾ ਬਹੁਤਾ ਕਿਨਾਰੇ ਨੂੰ ਸੁਧਾਰਨ ਦੇ ਚੱਕਰ 'ਚ ਅਸੀਂ ਕਰਦੇ ਹਾਂ।
ਸਾਡੇ ਨਾਲ ਹਾਂਜੀ ਜੀ ਜੀ
ਤਾਂ ਮੈਂ ਅਪੀਲ ਵੀ ਕਰਾਂਗਾ ਤੁਹਾਡੇ ਵੱਲੋਂ ਵੀ, ਤੁਸੀਂ ਵੀ ਸੋਸ਼ਲ ਮੀਡੀਆ ਵਾਲਿਆਂ ਨਾਲ ਵੀ ਇਹ ਅਸੀਂ ਆਦਤ, ਮੈਨੂੰ ਤਾਂ ਲੱਗਦਾ ਇਹ ਬਰਨਿੰਗ ਇੱਕ ਹੈਬਿਟ ਬਣ ਗਈ ਹੈ।
ਜੀ।
ਔਰ ਕੱਲੀ ਤੁਸੀਂ ਦੇਖਿਆ ਪਿੱਛੇ ਮਤਲਬ ਈਵਨ ਕੋਈ ਆਲੇ ਦੁਆਲੇ ਕੂੜਾ ਪਿਆ ਜਾਂ ਕੋਈ ਦੁਕਾਨਦਾਰ ਵੀ ਸਾਡੇ ਭਰਾ ਉਹ ਸੋਚਦੇ ਆ ਵੀ ਚਲੋ ਮੈਂ ਇਹਨੂੰ ਕੂੜੇ 'ਚ ਕੀ ਸੁੱਟਣਾ, ਮੈਨੂੰ ਅੱਗ ਹੀ ਲਗਾ ਦੇਣਾ, ਜਾਂ ਕੋਈ ਸਫਾਈ ਕਰਮਚਾਰੀ, ਮਾਲੀ, ਜਾਂ ਅਸੀਂ ਕਈ ਵਾਰੀ ਘਰਾਂ 'ਚ ਵੀ ਫੰਕਸ਼ਨ ਕਰਦੇ ਆ, ਲੰਗਰ ਵਗੈਰਾ ਜਾਂ ਉਸ ਤਰ੍ਹਾਂ ਵੀ ਚਲੋ ਜੀ ਇਹ ਬਚਿਆ ਖੁਚਿਆ ਤੇ ਇਹਨੂੰ ਅੱਗ ਲਗਾ ਦਈਏ। ਤੋ ਇਹ ਸੁਭਾਅ ਨੂੰ ਸਾਨੂੰ ਛੱਡਣਾ ਚਾਹੀਦਾ। ਅੱਗ ਲਗਾਉਣ ਨਾਲ ਪ੍ਰਦੂਸ਼ਣ ਵੱਧਦੀ ਹੈ, ਪ੍ਰਦੂਸ਼ਣ ਦਾ ਹੱਲ ਨਹੀਂ ਹੁੰਦਾ। ਤੇ ਪਹਿਲੀ ਜਿਹੜੀ ਵੀ ਚੀਜ਼ਾਂ ਉਹਨਾਂ ਨੂੰ ਸੰਭਾਲ ਕੇ ਰੱਖੀਏ ਤੇ ਮੈਨੂੰ ਲੱਗਦਾ ਆਪਣਾ ਇੱਕ ਵਾਤਾਵਰਨ ਸ਼ੁੱਧ ਕਰਨ ਦੇ ਵਿੱਚ ਸਾਨੂੰ ਆਪਣਾ ਹਿੱਸਾ ਪਾਉਣਾ ਚਾਹੀਦਾ।
ਜੀ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਸਾਡੇ ਨਾਲ ਜੁੜਨ ਲਈ, ਔਰ ਉਮੀਦ ਕਰਦੇ ਹਾਂ ਕਿ ਤੁਹਾਡੀ ਅਪੀਲ ਦਾ ਅਸਰ ਪੰਜਾਬ ਦੇ ਕਿਸਾਨ ਇਹਨੂੰ ਲੈਣਗੇ, ਇਹਨੂੰ ਸਮਝਣਗੇ ਕਿ ਨਾੜ ਨੂੰ ਅੱਗ ਨਾ ਲਾਈ ਜਾਵੇ। ਵਾਤਾਵਰਨ ਤਾਂ ਖਰਾਬ ਹੁੰਦਾ ਹੀ ਹੈ, ਪਰ ਕੀਮਤੀ ਜਾਨਾਂ ਵੀ ਗਈਆਂ ਨੇ। ਉਮੀਦ ਕਰਦੇ ਹਾਂ ਕਿ ਕਿਸਾਨ ਇਹ ਪ੍ਰੀਕਾਸ਼ਨਰੀ ਮੈਯਰਸ ਨੇ ਜ਼ਰੂਰ ਅਡਾਪਟ ਕਰਨਗੇ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਤੁਸੀਂ ਸੁਣਿਆ ਕਿਸ ਤਰੀਕੇ ਦੇ ਨਾਲ ਪ੍ਰੋਫੈਸਰ ਆਦਰਸ਼ਪਾਲ ਉਹਨਾਂ ਨੇ ਦੱਸਿਆ ਕਿ ਸਰਕਾਰ ਆਪਣੇ ਤੌਰ ਤੇ ਕੰਮ ਕਰ ਰਹੀ ਹੈ, ਪਰ ਚੋਣਾਂ ਕਰਕੇ ਉਹਨਾਂ ਨੇ ਇਹ ਵੀ ਕਿਹਾ ਕਿ ਚੋਣਾਂ ਕਰਕੇ ਜਿਹੜੇ ਅਫਸਰ ਸਾਹਿਬਾਨ ਨੇ ਉਹਨਾਂ ਦੀ ਡਿਊਟੀਆਂ ਲੱਗੀਆਂ ਹੋਈਆਂ ਨੇ, ਜਿਸ ਕਰਕੇ ਇਹਨਾਂ ਘਟਨਾਵਾਂ 'ਚ ਵਾਧਾ ਹੋ ਰਿਹਾ। ਹਾਲਾਂਕਿ ਉਹਨਾਂ ਨੇ ਦਾਅਵਾ ਕੀਤਾ ਕਿ ਪਿਛਲੇ ਸਾਲ ਨਾਲੋਂ ਜਿਹੜਾ ਇਹ ਘਟਨਾਵਾਂ ਘੱਟ ਹੋਈਆਂ ਨੇ, ਪਰ ਇਸ ਗੱਲ ਤੇ ਵੀ ਅਫਸੋਸ ਜ਼ਾਹਿਰ ਕੀਤਾ ਕਿ ਇਸ ਧੂੰਏਂ ਕਰਕੇ, ਇਸ ਅੱਗ ਕਰਕੇ ਜਿਹੜੀਆਂ ਜਾਨਾਂ ਗਈਆਂ ਨੇ, ਉਹਦਾ ਵੀ ਉਹਨਾਂ ਨੂੰ ਡਾਢਾ ਅਫਸੋਸ ਹੈ। ਉਹਨਾਂ ਨੇ ਇਹ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਜਾਂ ਪ੍ਰਸ਼ਾਸਨ ਹੈ ਉਹ ਤੋਂ ਉਮੀਦ ਕੀਤੀ ਹੈ ਕਿ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਏਗੀ, ਕੌਣ ਇਸ ਅੱਗ ਲਈ ਜ਼ਿੰਮੇਵਾਰ ਸੀ ਉਹਦੀ ਪੜਤਾਲ ਕਰਕੇ ਇਹਦੀ ਕਾਰਵਾਈ ਕੀਤੀ ਜਾਏਗੀ। ਹੁਣ ਅਸੀਂ ਗੱਲਬਾਤ ਕਰਦੇ ਹਾਂ ਕਿਸਾਨ ਸੰਘਰਸ਼ ਕਮੇਟੀ ਦੇ ਕਨਵੀਨਰ ਸਵਰਨ ਸਿੰਘ ਪੰਧੇਰ ਉਹਨਾਂ ਨਾਲ। ਉਹਨਾਂ ਨੂੰ ਜਾਣਦੇ ਹਾਂ ਕਿ ਇਹ ਜਿਹੜੀਆਂ ਅੱਗਾਂ ਲੱਗੀਆਂ ਨੇ ਉਹਦੇ ਲਈ ਕੌਣ ਜ਼ਿੰਮੇਵਾਰ ਹੈ। ਪੰਧੇਰ ਸਾਹਿਬ, ਇੱਕ ਤੁਹਾਡਾ ਰਿਐਕਸ਼ਨ ਲੈਣਾ ਸੀਗਾ, ਜਿਹੜੀਆਂ ਨਾੜ ਨੂੰ ਅੱਗ ਲੱਗ ਰਹੀਆਂ ਨੇ ਸਾਰੇ ਪੰਜਾਬ 'ਚ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈਗਾ?
ਹਾਂ, ਅਸੀਂ ਤਾਂ ਕਹਿੰਦੇ ਵੀ ਚਲੋ ਨਾੜ ਨੂੰ ਅੱਗ ਨਹੀਂ ਲੱਗਣੀ ਚਾਹੀਦੀ। ਇਹ ਤਾਂ ਛੋਟਾ ਮਸਲਾ ਵਾ, ਇਹ ਡਿਸਪੋਜ਼ ਹੋ ਜਾਂਦਾ ਹੁੰਦਾ।
ਪਰ ਜਿਹੜੇ ਸਰਕਾਰ ਨੇ ਪ੍ਰਬੰਧ ਕਰਨੇ ਸੀ, ਨਾ ਤਾਂ ਐਤਕੀ ਕੋਈ ਢਿੰਜਣ, ਠੀਕ ਆ, ਕੋਈ ਢਿੰਜਣ ਵਗੈਰਾ ਬੀਜਣ ਨੂੰ ਦੇ ਦਿੰਦੀ, ਜਾਂ ਇਸ ਵੇਲੇ ਬੱਤੀ ਨਾੜ ਗਾਲਣ ਵਾਸਤੇ ਕਿਸਾਨ ਵੀ ਕਹਿੰਦੇ ਵੀ ਚੱਲ ਜੇ ਰੱਖ ਲਈਏ, ਦੋ ਤਿੰਨ ਪਾਣੀ ਲੱਗਣੇ ਹੁੰਦੇ ਆ ਜੇ ਵਾਹ ਲਈਏ ਤਾਂ ਉਹ ਵੀ ਨਹੀਂ ਹੈਗੇ।
ਜੀ।
ਇਸ ਵੇਲੇ ਸਰਕਾਰ ਦਾ ਕੋਈ ਨਹੀਂ ਪ੍ਰਬੰਧ ਹੈਗਾ ਵੀ ਉਹ ਨਾਲ ਪ੍ਰਚਾਰ ਪ੍ਰਸਾਰ ਉਹ ਕਰੇ ਵੀ ਜਿਹਦੇ ਨਾਲ ਨਾੜ ਨੂੰ ਅੱਗ ਨਾ ਲੱਗ ਸਕੇ। ਠੀਕ ਹੈ।
ਪਰ ਘਟਨਾਵਾਂ ਬਹੁਤ ਵੱਧ ਰਹੀਆਂ ਨੇ, ਮਾਸੂਮਾਂ ਦੀ ਜਾਨ ਵੀ ਚਲੀ ਗਈ ਤੁਹਾਡੇ ਅੰਮ੍ਰਿਤਸਰ ਜ਼ਿਲ੍ਹੇ 'ਚ, ਜਿੱਥੋਂ ਤੁਸੀਂ ਬਿਲੋਂਗ ਕਰਦੇ ਹੈਗੇ।
ਹਾਂ, ਮਾੜੀ ਗੱਲ ਹੈ ਜੀ, ਦੁੱਖ ਆ ਸਾਨੂੰ।
ਹੂੰ
ਅਸੀਂ ਤਾਂ ਕਿਸਾਨਾਂ ਨੂੰ ਅਪੀਲ ਵੀ ਕਰਦੇ ਹੁੰਦੇ ਵੀ ਜਦੋਂ ਕਿਤੇ ਅੱਗ ਲੱਗੇ, ਕਈ ਵਾਰ ਇੱਕ ਲੱਗੇ ਸੜਕ ਦੇ ਲਾਗੇ, ਜਿਹੜੀ ਸੜਕ ਨੂੰ ਹਵਾ ਆਉਂਦੀ ਉੱਧਰ ਨਹੀਂ ਚਾਹੀਦੀ।
ਹੂੰ ਹੂੰ
ਠੀਕ ਹੈ ਜੀ। ਹਾਂ, ਉੱਧਰ ਤਾਂ ਜੇ ਤੁਹਾਨੂੰ ਲੋੜ ਵੀ ਪੈਂਦੀ, ਮਜਬੂਰੀ ਹੈ ਤੇ ਖੜ ਕੇ ਲਾਗੇ ਕਰੋ, ਕੋਈ ਹਾਦਸਾ ਨਾ ਹੋਵੇ।
ਹੂੰ।
ਮਾੜੀ ਗੱਲ ਹੈ।
ਪਰ ਪੰਧੇਰ ਸਾਹਿਬ, ਕੌਣ ਜ਼ਿੰਮੇਵਾਰ ਕੌਣ ਹੈ?
ਦੇਖੋ, ਇੱਕ ਤਾਂ ਹੁਣ ਇਹ ਕਿੱਥੇ ਲੱਗੀ ਆ, ਕਿੰਨੇ ਲਾਈ ਆ, ਜਾਂਚ ਦਾ ਜਿਹੜਾ ਵੀ ਕੋਈ ਦੋਸ਼ੀ ਹੈਗਾ, ਠੀਕ ਆ, ਇਹਦਾ ਪੜਤਾਲ ਦਾ ਪ੍ਰਸ਼ਾਸਨ ਕੰਮ ਕਰੇ।
ਹੂੰ।
ਪਰ ਅਸੀਂ ਤਾਂ ਚਾਹੁੰਦੇ ਵੀ ਇਹਨਾਂ ਮਸਲਿਆਂ ਦਾ ਕੋਈ ਹੱਲ ਹੋਣਾ ਚਾਹੀਦਾ।
ਨਹੀਂ, ਉਹ ਤਾਂ ਵੱਡੀ ਗੱਲ ਹੈ ਨਾ ਤੁਹਾਡੀ ਵੀ ਸਰਕਾਰ ਕੋਈ ਮਦਦ ਕਰੇ, ਨਾੜ ਨੂੰ ਅੱਗ ਨਾ ਲਾਈ ਜਾਵੇ, ਪਰ ਨਾੜ ਨੂੰ ਅੱਗ ਲਾਉਣ ਨਾਲ ਧੂੰਆਂ ਹੋਇਆ, ਉਹਦੇ ਨਾਲ ਇੱਕ ਪਰਿਵਾਰ ਦੇ ਇੱਕ ਛੋਟਾ ਮਾਸੂਮ
ਨਹੀਂ, ਮੈਂ ਤੁਹਾਡੇ ਨਾਲ ਸਹਿਮਤ ਆ, ਮੈਂ ਤਾਂ ਤੁਹਾਡੇ ਇੱਕ ਵਾਰੀ ਤਾਂ ਸੁਣ ਲਈ।
ਬਿਲਕੁਲ।
ਹੁਣ ਇਹ ਤਾਂ ਕਿੰਨੇ ਲਾਈ ਆ, ਇਹਦੀ ਤਾਂ ਜਾਂਚ ਹੋਊਗੀ ਨਾ। ਕਈ ਵਾਰੀ ਨਾ ਅੱਗ ਹੁੰਦੀ ਆ ਵੀ ਜਿਹਦੇ ਜਿੱਥੇ ਲੱਗੀ ਹੁੰਦੀ ਉਹਦੇ ਪਿੱਛੋਂ ਲੱਗਦੀ ਹੁੰਦੀ ਹੈ।
ਜੀ।
ਠੀਕ ਹੈ, ਇਹ ਤਾਂ ਪ੍ਰਸ਼ਾਸਨ ਕਰੇ ਆਪਦੀ ਕਾਰਵਾਈ ਬਣਦੀ, ਜੋ ਵੀ ਕਾਨੂੰਨ ਕਹਿੰਦਾ।
ਜੀ, ਪ੍ਰਸ਼ਾਸਨ ਕਾਰਵਾਈ ਕਰੇ। ਤੁਸੀਂ ਫਿਰ ਬਾਅਦ ਚੋਂ ਜੇ ਕਾਰਵਾਈ ਕਰਦਾ ਪ੍ਰਸ਼ਾਸਨ, ਤੁਸੀਂ ਫਿਰ ਕਹਿੰਦੇ ਹੋ ਵੀ ਕਾਰਵਾਈ ਕੂ ਕਰੇ ਕਿਉਂ ਔਰ ਕਿਸਾਨ।
ਨਹੀਂ, ਦੋ ਗੱਲਾਂ ਨੇ। ਜੇ ਤਾਂ ਕਿਸੇ ਤੇ ਨਜਾਇਜ਼ ਹੋ ਜੂ ਫਿਰ ਬਣਦੀ ਹੈ ਨਾ।
ਜੀ ਜੀ।
ਠੀਕ ਆ, ਹੁਣ ਇਹਦੀ ਤਾਂ ਅੱਜ ਕੋਈ ਦਾਅਵਾ ਕਰੀਏ, ਪੜਤਾਲ ਦਾ ਵਿਸ਼ਾ ਨਾ ਕਿਸੇ ਵੀ ਚੀਜ਼ ਦਾ ਵੀ ਕੀ ਹੋਇਆ।
ਬਿਲਕੁਲ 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 ਜੀ ਜੀ।
ਹਾਂ, ਉਹ ਮੈਂ ਗੱਲ ਕਰਦਾ, ਪੜਤਾਲ ਕਰੇ।
ਜੇ ਪੜਤਾਲ 'ਚ ਕੋਈ ਦੋਸ਼ੀ ਕਿਸਾਨ ਪਾਇਆ ਜਾਂਦਾ ਹੈ।
ਹਾਂ, ਨਹੀਂ ਕਿਉਂ ਨਹੀਂ, ਜੇ ਆਪਣਾ ਸੜਕ ਦੇ ਲਾਗੇ ਸਾਡਾ ਖੇਤ ਹੈ, ਸਾਨੂੰ ਖਿਆਲ ਤਾਂ ਆਪਣਾ ਰੱਖਣਾ ਪਊ ਨਾ।
ਬਿਲਕੁਲ ਬਿਲਕੁਲ।
ਹਾਂ,
ਚਲੋ, ਬਹੁਤ ਬਹੁਤ ਧੰਨਵਾਦ ਪੰਧੇਰ ਸਾਹਿਬ, ਫਿਰ ਵੱਖਰੇ ਵਿਸ਼ੇ ਤੇ ਤੁਹਾਡੇ ਨਾਲ ਸੰਪਰਕ ਕਰਾਂਗੇ।
ਠੀਕ।
ਧੰਨਵਾਦ ਜੀ। ਇਹ ਸਨ ਸਵਰਨ ਸਿੰਘ ਪੰਧੇਰ, ਕਿਸਾਨ ਸੰਘਰਸ਼ ਕਮੇਟੀ ਦੇ ਕਨਵੀਨਰ ਨੇ, ਜੋ ਅੰਮ੍ਰਿਤਸਰ ਜ਼ਿਲ੍ਹੇ ਤੋਂ ਹੀ ਬਿਲੋਂਗ ਕਰਦੇ ਨੇ। ਉਹਨਾਂ ਨੇ ਕਿਹਾ ਕਿ ਇਹ ਪੜਤਾਲ ਦਾ ਵਿਸ਼ਾ ਹੈ, ਕਿਸ ਕਿਸਾਨ ਦੀ ਗਲਤੀ ਦੇ ਕਰਕੇ ਸੜਕ ਦੇ ਉੱਤੇ ਇਹ ਅੱਗ ਲੱਗੀ ਔਰ ਮਾਸੂਮਾਂ ਦੀ ਜਾਨਾਂ ਗਈਆਂ ਨੇ, ਉਹਦੀ ਪੜਤਾਲ ਪ੍ਰਸ਼ਾਸਨ ਨੂੰ ਕਰਨੀ ਚਾਹੀਦੀ ਹੈ। ਜੇ ਕੋਈ ਦੋਸ਼ੀ ਕਿਸਾਨ ਹੋਇਆ ਜਾਂ ਕੋਈ ਵੀ ਹੋਰ ਦੋਸ਼ੀ ਹੋਇਆ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।